ਆਹ ਜਿਹੜਾ ਮਹੰਤ ਆ ਨਾ ਦੋਸਤੋ, ਆਹ ਮੋਗੇਵਾਲ ਦਾ ਸ਼ਿਵਮ ਨਾਥ, ਇਹ ਆਪਣੇ ਆਪ ਨੂੰ ਰੱਬ ਹੀ ਸਮਝਣ ਲੱਗ ਗਿਆ। ਮੇਰੇ ਏਰੀਏ ਦੇ ਵੀ ਕੁਝ ਕੁ ਲੋਕ ਗਏ ਸੀ ਇਹਦੇ ਕੋਲ, ਤੇ ਅੰਮ੍ਰਿਤਧਾਰੀ ਬੱਚਿਆਂ ਨੂੰ ਮਤਲਬ ਕਿ ਇਹ ਸ਼ਿਕਾਰ ਬਣਾਉਂਦਾ ਆਪਦਾ, ਤੇ ਬਹੁਤ ਰੱਬ ਬਣ ਕੇ ਉਹਨਾਂ ਨੂੰ ਦੱਸਦਾ ਵੀ ਮੈਂ ਹੀ ਆਂ। ਇਹ ਦਰਅਸਲ ਬੰਦਾ ਆ, ਇਹਨੇ ਆਪਦਾ ਦਿੱਲੀਓਂ ਇਲਾਜ ਕਰਾਇਆ ਆ। ਇਹ ਮਹੰਤ ਮਤਲਬ ਓਦਾਂ ਨਹੀਂ ਹੈਗਾ ਕੋਈ ਵੀ, ਇਹ ਪੈਸੇ ਲਈ ਜੋ ਵੀ ਕਰਨ ਡਿਆ ਸਭ ਕੁਝ। ਤੋਂ ਸ਼ਿਕਾਰ ਬਣਾਉਂਦਾ ਅੰਮ੍ਰਿਤਧਾਰੀ ਲੋਕਾਂ ਨੂੰ। ਆਹ ਪਿੱਛੇ ਜਿਹੇ ਇਹਨੇ ਬੱਚੇ ਇੱਕ ਨੂੰ ਵੀ, ਇਹ ਬੰਦਾ ਗੰਦ ਬੰਦਾ ਆ, ਇਹ ਕਹਿ ਨਹੀਂ ਸਕਦਾ ਵੀ ਤੂੰ ਅੰਮ੍ਰਿਤਧਾਰੀ ਹੈਗਾ ਆ, ਬੱਚਾ ਆ, ਤੂੰ ਗੁਰੂ ਤੋਂ ਆਪਦੇ ਕੋਲ ਜਾ। ਇਹ ਸਿਰਫ ਆਪਦਾ ਇਹਨੇ ਖਾਣ ਦਾ ਢਕਵੰਜ ਬਣਾਇਆ ਤੇ ਲੋਕਾਂ ਦੀ ਜ਼ਿੰਦਗੀ ਖਰਾਬ ਕਰ। ਮਾਲਵੇ ਵਾਲਿਆਂ ਨੂੰ ਬੇਨਤੀ ਆ ਵੀ ਤੁਸੀਂ ਤਕੜੇ ਹੋ ਜਾਓ, ਇਹੋ ਜਿਹਿਆਂ ਬੰਦਿਆਂ ਦੇ ਡਾਂਗ ਫੇਰੋ, ਇਹੋ ਜਿਹਿਆਂ ਬੰਦਿਆਂ ਨੂੰ ਗੰਦ ਨਾ ਪਾਉਣ ਦਿਓ। ਪੰਜਾਬ ਦੀ ਧਰਤੀ ਤੇ, ਗੁਰੂਆਂ ਪੀਰਾਂ ਦੀ ਧਰਤੀ ਆ। ਇਹੋ ਜਿਹੇ ਮਹੰਤ ਚਾਰ ਕੁ ਉੱਠਦੇ ਆ ਤੇ ਮਗਰ ਲਾ ਲੈਂਦੇ ਲੋਕਾਂ ਨੂੰ ਆਪਦੇ। ਤੇ ਦੋਸਤੋ, ਆਹ ਜਿਹੜੇ ਸਿੱਖ ਆ, ਜਿਹੜੇ ਨਿਹੰਗ ਸਿੰਘ ਆ, ਵੀਰ ਹੁਣੀ, ਇਹਨਾਂ ਨੇ ਬੀੜਾ ਚੱਕ ਲਿਆ ਆ। ਇਹਨਾਂ ਨੇ ਦੋਵਾਂ ਕੁ ਦੇ ਡਾਂਗ ਫੇਰੀ ਆ ਤੇ ਹੁਣ ਇਹ ਮਲਕ ਖਾਨ ਤਾਂ ਮਿੰਨਤ ਕਰ ਗਿਆ ਆ।